ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਔਰ ਸੰਗਤ ਜੀਓ, ਆਪ ਇਸ ਵੇਲੇ Nehklank ਧੁਰ ਇਮਾਮ kalki ਅਵਤਾਰ ਚੌਵੀਸਾ ਦੇ ਚਰਨਾਂ ਵਿੱਚ ਪਿੰਡ ਢੈਪਈ ਵਿਖੇ ਸਾਡੇ ਸਤਿਕਾਰਯੋਗ ਸਵਰਗਵਾਸੀ ਧੰਨਾ ਸਿੰਘ ਦੇ ਪਰਿਵਾਰ ਦੇ ਗ੍ਰਹਿ ਵਿਖੇ ਸੁਸ਼ੋਭਿਤ ਹੋ। ਸ਼ਹਿਨਸ਼ਾਹ ਬਾਲੀ ਦੋ ਜਹਾਨ ਨੇ ਆਪਣਾ ਅਗੰਮਾ ਖੇਡ ਮਾਤਲੋਕ ਵਿੱਚ ਕੀਤਾ। ਗੁਰ ਅਵਤਾਰ ਪੈਗੰਬਰਾਂ ਦੀਆਂ ਪੇਸ਼ੀਨ ਗੋਈਆਂ ਨੂੰ ਸੱਚ ਕਰਨ ਲਈ ਉਸ ਨੇ ਆਪਣਾ ਅਵਤਰੀਕਰਨ, ਆਪਣਾ ਅਵਤਾਰ ਧਾਰਿਆ ਤੇ ਆਪਣੇ ਸ਼ਬਦ ਦੀ, ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਵਿੱਚ 1403 ਪੰਨੇ ਤੇ Nehklank ਵੱਜੀ ਡੰਕ, ਆਪਣੇ ਸ਼ਬਦ ਦੀ ਡੰਕ ਵਜਾਈ ਤੇ ਦੁਨੀਆ ਨੂੰ ਦੱਸਿਆ ਕਿ ਮੈਂ ਭਗਵਾਨ ਮਾਤਲੋਕ ਵਿੱਚ ਆ ਗਿਆ ਹਾਂ। ਭਗਤਾਂ ਨੂੰ ਤਾਂ ਦੱਸਿਆ ਹੀ, ਤੇ ਦੁਨੀਆ ਦੀਆਂ ਸਟੇਜਾਂ ਤੇ ਖੜੇ ਹੋ ਕੇ ਪਾਤਸ਼ਾਹ ਨੇ ਲਲਕਾਰੇ ਮਾਰ ਮਾਰ ਕੇ ਕਿਹਾ ਕਿ ਮੈਂ ਭਗਵਾਨ ਮਾਤਲੋਕ ਵਿੱਚ ਆ ਗਿਆ ਹਾਂ। ਤੇ ਹਰ ਬਾਣੀ 'ਚ ਕਿਸ ਤਰ੍ਹਾਂ ਲਲਕਾਰੇ ਮਾਰੇ ਸਾਹਿਬ ਸੱਚੇ ਪਾਤਸ਼ਾਹ ਨੇ, ਜਿਸ ਤਰ੍ਹਾਂ ਸਾਡੇ ਵੀਰ ਦਰਸ਼ਨ ਸਿੰਘ ਨੇ ਕਿਹਾ ਪੂਰਨ ਪਰਮੇਸ਼ਵਰ ਬਣਿਆ ਆਪ। ਪਾਤਸ਼ਾਹ ਨੇ ਕਿਹਾ ਪੂਰਨ ਪਰਮੇਸ਼ਵਰ ਕਹਿਣਾ ਨਹੀਂ ਦੋਸ਼, ਪਰਮੇਸ਼ਵਰ ਪੂਰਨ ਰੰਗ ਵਿਖਾਈਆ। ਜੋ ਸੱਚਖੰਡ ਬੈਠਾ ਰਿਹਾ ਖਮੋਸ਼, ਖਾਮਖਾ ਆਪਣੀ ਕਥਾ ਰਿਹਾ ਸੁਣਾਈਆ। ਇਹ 24 ਗ੍ਰੰਥਾਂ 'ਚ ਉਸਨੇ ਆਪਣੀ ਕਥਾ ਸੁਣਾ ਦਿੱਤੀ। ਕਿ ਕਿਸ ਤਰ੍ਹਾਂ ਕਥਾ ਸੁਣਾਈ, ਉਹੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਕਥਾ ਸੁਣਾ ਰਹੇ ਨੇ ਪਾਤਸ਼ਾਹ, ਲਲਕਾਰੇ ਮਾਰ ਰਹੇ ਨੇ ਤੇ ਦੁਨੀਆ ਵਾਲੇ ਵੇਖ ਰਹੇ ਨੇ। ਜਿਸ ਤਰ੍ਹਾਂ ਇੱਥੇ ਅੱਜ ਆਪਾਂ ਸਤਸੰਗ ਕਰ ਰਹੇ ਹਾਂ, ਇਸ ਤਰ੍ਹਾਂ ਜਦੋਂ ਪਾਤਸ਼ਾਹ ਆਪਣਾ ਨਿਰਗੁਣ ਸਰਗੁਣ ਦਾ ਖੇਡ ਕਰਦੇ ਸੀ ਤੇ ਦੁਨੀਆ ਵਾਲੇ ਵੇਖਣ ਆਉਂਦੇ ਸੀ ਕਿ Nehklank kalki ਅਵਤਾਰ ਕੀ ਕਰ ਰਿਹਾ ਹੈ, ਤਾਂ ਪਾਤਸ਼ਾਹ ਕੀ ਲਲਕਾਰੇ ਮਾਰ ਕੇ ਕਹਿੰਦੇ ਨੇ, ਪਰਖ ਲੈਣ ਮੈਨੂੰ ਪਰਖਣ ਹਾਰੇ, ਮੈਂ ਬੈਠਾ ਹਾਂ ਵਿੱਚ ਦਰਬਾਰੇ।
ਮੈਂ ਨਹੀਂ ਆਪਣਾ ਆਪ ਛੁਪਾਇਆ, ਹਾਜ਼ਰ ਹੋ ਕੇ ਦਰਸ ਵਿਖਾਇਆ। ਪਰਖ ਤੁਸੀਂ ਹੁਣ ਕਰ ਲਓ ਮੇਰੀ, ਆਓ ਸਾਹਮਣੇ ਲਾਓ ਨਾ ਦੇਰੀ। ਓ ਦੁਨੀਆ ਵਾਲਿਓ, ਆਓ ਸਾਹਮਣੇ ਆਓ, ਪਰਖ ਤੁਸੀਂ ਮੇਰੀ ਕਰ ਲਓ। ਪਾਤਸ਼ਾਹ ਕਹਿ ਰਹੇ ਨੇ, ਆਓ ਸਾਹਮਣੇ ਲਾਓ ਨਾ ਦੇਰੀ। ਤੇ ਪਾਤਸ਼ਾਹ ਇਸੇ ਤਰ੍ਹਾਂ ਆਪਣਾ ਅੱਗੇ ਕਥਾ ਸੁਣਾਉਂਦੇ ਹੋਏ ਸਰਦਾਰ ਭਗਤ ਸਿੰਘ ਦੇ ਗ੍ਰਹਿ ਇਟਾਰਸੀ ਪਹੁੰਚ ਜਾਂਦੇ ਨੇ। ਜਿਸ ਤਰ੍ਹਾਂ ਅੱਜ ਸੰਗਤ ਇੱਥੇ ਪਹੁੰਚੀ ਹੈ ਢਹਿ ਪਈ। ਉੱਥੇ ਪਾਤਸ਼ਾਹ ਸਿੰਘਾਸਨ ਤੇ ਬਿਰਾਜਮਾਨ ਹੋ ਕੇ ਆਪਣੇ ਸੀਸ ਤੇ ਤਾਜ ਲਗਾਇਆ ਹੋਇਆ ਹੈ ਤੇ ਹਰ ਬਾਣੀ ਲਿਖਾ ਰਹੇ ਹਨ ਤੇ ਆਪਣਾ ਪ੍ਰਗਟਾਵਾ ਕਰ ਰਹੇ ਹਨ, ਆਪਣੀ ਕਥਾ ਸੁਣਾ ਰਹੇ ਹਨ ਕਿ ਜਦੋਂ ਇਹ ਖੇਡ ਹੋ ਰਿਹਾ ਹੈ, ਦੋ ਜਹਾਨ ਰਹੇ ਤਕਾ, ਦੋ ਜਹਾਨ ਉਸ ਪੂਰਨ ਪਰਮੇਸ਼ਵਰ ਨੂੰ ਵੇਖ ਰਹੇ ਨੇ। ਨਿਰਗੁਣ ਧਿਆਨ ਲਗਾਈਆ, ਗੁਰ ਅਵਤਾਰ ਪੀਰ ਪੈਗੰਬਰ ਨੈਣ ਰਹੇ ਉਠਾ। ਗੁਰ ਅਵਤਾਰ ਪੀਰ ਪੈਗੰਬਰ ਆਪਣੇ ਨੈਣ ਉਠਾ ਰਹੇ ਨੇ। ਨੂਰ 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 ਵੇਖੇ ਰੁਸ਼ਨਾਈਆ, ਵਿਸ਼ਨ ਬਰਮਾ ਸ਼ਿਵ ਧਿਆਨ ਰਹੇ ਲਗਾ। ਵਿਸ਼ਨ ਬਰਮਾ ਸ਼ਿਵ ਵੀ ਧਿਆਨ ਲਗਾ ਰਹੇ ਨੇ। ਚਰਨ ਕਮਲ ਕਵਲ ਸਰਨਾਈਆ, ਪ੍ਰਭ ਦੇ ਚਰਨਾਂ ਵੱਲ। ਕਰੋੜ ਤੇਤੀਸਾ ਫੂਲ ਰਹੇ ਵਰਖਾ, ਕਰੋੜ ਤੇਤੀਸਾ ਦੇਵਤਾ ਫੂਲਨ ਵਰਖਾ ਕਰ ਰਹੇ ਨੇ। ਜਿਸ ਤਰ੍ਹਾਂ ਅਸੀਂ ਸਾਡੇ ਵੀਰ ਜੀ ਦਾ, ਸਾਡੇ ਭੈਣ ਜੀ ਦਾ ਸਵਾਗਤ ਕਰਦੇ ਹਾਂ ਫੂਲਨ, ਉਸ ਤਰ੍ਹਾਂ ਪੂਰਨ ਪਰਮੇਸ਼ਵਰ ਦਾ ਉਸ ਦਿਨ ਇਟਾਰਸੀ ਭਗਤ ਸਿੰਘ ਦੇ ਗ੍ਰਹਿ ਫੂਲਨ ਵਰਖਾ ਭਗਤਾਂ ਨੇ ਕੀਤੀ ਤੇ ਉੱਥੇ ਉਹਨਾਂ ਦਾ ਸਵਾਗਤ ਕੀਤਾ ਪਾਤਸ਼ਾਹ ਦਾ। ਤੇ ਇੱਥੇ ਪਾਤਸ਼ਾਹ ਕੀ ਕਹਿ ਰਹੇ ਨੇ? ਕਰੋੜ ਤੇਤੀਸਾ ਫੂਲ ਰਹੇ ਬਰਸਾ, ਸੇਵਕ ਸੇਵਾ ਸੱਚ ਕਮਾਈਆ। ਇਹ ਹਰ ਬਾਣੀ ਅੱਗੇ ਚੱਲਦੀ ਹੈ, ਕਿਉਂਕਿ ਸਾਡੇ ਸੈਕਟਰੀ ਸਾਹਿਬ ਨੇ ਕਿਹਾ ਹੈ, ਸਮੇਂ ਦੀ ਪਾਬੰਦੀ ਹੈ। ਅੱਗੇ ਕੀ ਕਹਿੰਦੇ ਨੇ? ਲੋਕ ਮਾਤ ਪ੍ਰਗਟ ਹੋਇਆ ਆ, ਉਹ ਨਿਰਗੁਣ ਜਿਸ ਨੂੰ ਦੋ ਜਹਾਨ ਤੱਕ ਰਹੇ ਨੇ ਤੇ ਵਿਸ਼ਨੂੰ ਬਰਮਾ ਸ਼ਿਵ ਕਰੋੜ ਤੇਤੀਸਾ ਫੂਲ ਵਰਸਾ ਰਹੇ ਨੇ। ਉਹ ਲੋਕ ਮਾਤ ਪ੍ਰਗਟ ਹੋਇਆ ਆ, ਜੋਤੀ ਜਾਤਾ ਵੇਸ ਵਟਾ, ਸ਼ਬਦ ਅਗੰਮ ਡੰਕ ਵਜਾਈਆ। ਸ਼ਬਦ ਅਗੰਮ ਡੰਕ ਵਜਾਇਆ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਕਿ Nehklank ਵੱਜੀ ਡੰਕ, ਉੱਥੇ ਸ਼ਬਦ ਦੀ ਡੰਕ, ਸ਼ਬਦ ਅਗੰਮ ਡੰਕ ਵਜਾਈਆ। ਅੱਗੇ ਕੀ ਹੈ? ਪ੍ਰਗਟ ਹੋਇਆ ਬੇਪਰਵਾਹ, ਪਰਦਾ ਆਪਣਾ ਰਿਹਾ ਚੁਕਾਇਆ। ਵੇਖਣ ਹਾਰਾ ਜਲ ਅਸਗਾਹ, ਟਿੱਲੇ ਪਰਬਤ ਫੋਲ ਫੁਲਾਇਆ। ਉਹ ਜਿਹੜਾ ਟਿੱਲੇ ਪਰਬਤਾਂ ਨੂੰ ਖੋਜਣ ਵਾਲਾ, ਜਲ ਅਸਗਾਹ ਨੂੰ ਵੇਖਣ ਵਾਲਾ, ਉਹ ਮਾਤ ਲੋਕ ਵਿੱਚ ਪ੍ਰਗਟ ਹੋਇਆ ਹੈ। ਪ੍ਰਭ ਅੱਗੇ ਕਹਿੰਦੇ ਹਨ ਭਗਤ ਸਿੰਘ ਦੇ ਗ੍ਰਹਿ, ਜੋਧਾ ਸੂਰਬੀਰ ਮਹਾਬਲੀ ਹੋਇਆ ਆਪ ਪ੍ਰਤੱਖ, ਜਿਸ ਨੂੰ ਨਾਨਕ ਪਾਤਸ਼ਾਹ ਨੇ ਕਿਹਾ, Nehklank ਹੋਏ ਉਤਰਸੀ ਮਹਾਬਲੀ ਅਵਤਾਰ। ਇੱਥੇ ਪਾਤਸ਼ਾਹ ਕੀ ਕਹਿੰਦੇ ਹਨ?
ਜੋਧਾ ਸੂਰਬੀਰ ਮਹਾਬਲੀ ਹੋਇਆ ਆਪ ਪ੍ਰਤੱਖ, ਨਿਰਗੁਣ ਦਾਤਾ ਪੁਰਖ ਵਿਧਾਤਾ ਨੂਰ ਕਰ ਰੁਸ਼ਨਾਈਆ। ਉਹ ਨਿਰਗੁਣ ਦਾਤਾ ਪੁਰਖ ਵਿਧਾਤਾ ਆਪਣੇ ਨੂਰ ਦੀ ਰੁਸ਼ਨਾਈ ਕਰ ਰਿਹਾ ਹੈ। ਹੁਣ ਅੱਗੇ ਜਿਹੜੀ ਬਾਣੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹ ਪਾਤਸ਼ਾਹ ਦੇ ਉੱਤੇ ਜਦੋਂ ਪਾਤਸ਼ਾਹ ਦਾ ਸਵਾਗਤ ਹੋਇਆ, ਫੂਲਨ ਵਰਖਾ ਕੀਤੀ, ਤਾਂ ਪਾਤਸ਼ਾਹ ਕਿਸ ਤਰ੍ਹਾਂ ਸੰਗਤ ਦਾ ਧੰਨਵਾਦ ਕਰ ਰਹੇ ਨੇ, ਇਹ ਧਿਆਨ ਨਾਲ ਸੁਣਨਾ। ਸਵਾਗਤ ਸੰਗਤ ਹੋਇਆ ਕਬੂਲ। ਸੰਗਤ ਨੇ ਜੋ ਸਾਡਾ ਸਵਾਗਤ ਕੀਤਾ, ਪਾਤਸ਼ਾਹ ਕਹਿੰਦੇ ਹਨ, ਸਵਾਗਤ ਸੰਗਤ ਹੋਇਆ ਕਬੂਲ, ਪ੍ਰਭ ਲੇਖੇ ਆਪਣੇ ਪਾਈਆ। ਉਹ ਪ੍ਰਭ ਸੀ, ਸਿੰਘਾਸਨ ਤੇ ਬੈਠਾ ਸੀ, ਅਟਾਰਸੀ ਭਗਤ ਸਿੰਘ ਦੇ ਗ੍ਰਹਿ, ਪ੍ਰਭ ਲੇਖੇ ਆਪਣੇ ਪਾਈਆ। ਲੇਖੇ ਲੱਗਾ ਇੱਕ ਇੱਕ ਫੂਲ, ਜਿਹੜਾ ਫੁੱਲ, ਬੱਚੇ ਬੁੱਢੇ ਨੱਢੇ ਜਵਾਨ ਜੋ ਰਹੇ ਬਰਸਾਈਆ। ਬੱਚੇ ਨੱਢੇ ਫੁੱਲੇ ਬਰਸਾਨ, ਜਿਹੜੇ ਉਸ ਵੇਲੇ ਫੂਲਨ ਵਰਖਾ ਕੀਤੀ, ਪਾਤਸ਼ਾਹ ਕਹਿੰਦੇ ਹਨ, ਲੇਖੇ ਲੱਗਾ ਇੱਕ ਇੱਕ ਫੂਲ, ਬੱਚੇ ਬੁੱਢੇ ਨੱਢੇ ਜਵਾਨ ਜੋ ਰਹੇ ਬਰਸਾਈਆ, ਜਨਮ ਜਨਮ ਦੀ ਬਖਸ਼ ਭੂਲ, ਭੁੱਲਿਆਂ ਗਲੇ ਲਗਾਈਆ। ਇਹਦੇ ਨਾਲ ਪਾਤਸ਼ਾਹ ਕਿੰਨਾ ਖੁਸ਼ ਹੋ ਗਏ, ਕਿੰਨੀ ਤੁਹਾਡਾ ਧੰਨਵਾਦ ਕਿ ਜਨਮ ਜਨਮ ਦੀ ਬਖਸ਼ ਭੂਲ, ਭੁੱਲਿਆਂ ਗਲੇ ਲਗਾਈਆ। ਸਾਹਿਬ ਸਤਿਗੁਰ ਦਾ ਇੱਕੋ ਅਸੂਲ, ਸਾਹਿਬ ਸਤਿਗੁਰ ਦਾ ਇੱਕੋ ਅਸੂਲ, ਭਗਤਾਂ ਆਪਣੇ ਰੰਗ ਰੰਗਾਈਆ। ਉਹ ਉਹਦਾ ਅਸੂਲ ਹੈ। ਉਹ ਉਸ ਦਿਨ ਇੰਨਾ ਪ੍ਰਭ ਖੁਸ਼ ਹੋ ਗਏ ਕਿ ਅੱਜ ਮੈਂ ਭਗਤਾਂ ਨੂੰ ਆਪਣੇ ਰੰਗ ਵਿੱਚ ਰੰਗ ਰਿਹਾ। ਸਾਹਿਬ ਸਤਿਗੁਰ ਦਾ ਇੱਕੋ ਅਸੂਲ, ਭਗਤਾਂ ਆਪਣੇ ਰੰਗ ਰੰਗਾਈਆ। ਮੇਲ ਮਿਲਾਏ ਆਤਮ ਪਰਮਾਤਮ ਨਾਰ ਕੰਤ ਕੰਤੂਲ, ਸੁਹੰਜਣੀ ਸੇਜ ਫੂਲ ਵਿਛਾਈਆ। ਤੁਸੀਂ ਫੁੱਲਾਂ ਦੀ ਵਰਖਾ ਕੀਤੀ, ਮੈਂ ਤੁਹਾਡੇ ਲਈ ਸੁਹੰਜਣੀ ਸੇਜ ਵਿਛਾ ਰਿਹਾ ਹਾਂ। ਚੁਕਾਵਣ ਹਾਰਾ ਸੂਦ ਨਾਲ ਮੂਲ, ਤੁਹਾਡਾ ਸੂਦ ਵੀ, ਮੂਲ ਵੀ ਤੇ ਸੂਦ ਵੀ ਮੈਂ ਚੁਕਾਵਣ ਆ ਗਿਆ। ਲਹਿਣਾ ਸਭ ਦੀ ਝੋਲੀ ਪਾਈਆ। ਗੁਰਮੁਖ ਪੰਘੂੜਾ ਗੁਰ ਸਤਿਗੁਰ ਰਿਹਾ ਝੂਲ। ਗੁਰਮੁਖਾਂ ਨੇ ਜੋ ਪੰਘੂੜਾ ਬਣਾਇਆ, ਜੋ ਸਵਾਗਤ ਕੀਤਾ, ਪਿਆਰ ਕੀਤਾ, ਪਾਤਸ਼ਾਹ ਕਹਿੰਦੇ ਹਨ, ਮੈਂ ਉਹ ਪੰਘੂੜੇ ਨੂੰ ਝੂਲ ਰਿਹਾ। ਗੁਰਮੁਖ ਪੰਘੂੜਾ ਗੁਰ ਸਤਿਗੁਰ ਰਿਹਾ ਝੂਲ, ਹੁਲਾਰਾ ਦੋ ਜਹਾਂ ਲਗਾਈਆ। ਪ੍ਰਭ ਕੋਲ ਵੱਡਾ ਬਚਨ ਨਾ ਕੋਈ ਮਾਕੂਲ। ਪ੍ਰਭ ਕੀ ਕਹਿੰਦੇ ਹਨ ਕਿ ਸਾਡੇ ਕੋਲੇ ਕੋਈ ਮਾਕੂਲ ਬਚਨ ਹੀ ਨਹੀਂ ਤੁਹਾਡੀ ਵਡਿਆਈ ਕਰਨ ਲਈ। ਪ੍ਰਭ ਕੋਲ ਵੱਡਾ ਬਚਨ ਨਾ ਕੋਈ ਮਾਕੂਲ, ਜਿਸ ਨਾਲ ਗੁਰਮੁਖਾਂ ਸ਼ੁਕਰੀਆ ਅਦਾ ਕਰਾਈਆ, ਜਿਸ ਨਾਲ ਗੁਰਮੁਖਾਂ ਸ਼ੁਕਰੀਆ ਅਦਾ ਕਰਾਈਆ। ਸਵਾਗਤ ਹੋਇਆ ਰਾਸ, ਸਗਲ ਸਮੱਗਰੀ ਮਿਲੀ ਵਡਿਆਈਆ। ਲੇਖੇ ਲੱਗੀ ਸੰਗਤ, ਇੱਥੇ ਹੋਰ ਵਡਿਆਈ ਦੇ ਰਹੇ ਨੇ ਕਿ ਅੱਜ ਜਿਹੜਾ ਸਵਾਗਤ ਕੀਤਾ ਹੈ ਉਹ ਪ੍ਰਵਾਨ ਹੋ ਗਿਆ ਹੈ। ਲੇਖੇ ਲੱਗੀ ਸੰਗਤ ਤੇਰੇ ਚਰਨਾਂ ਖਾਕ, ਜੋ ਉੱਡ ਉੱਡ ਮਸਤਕ ਲਾਈਆ। ਉਹ ਸੰਗਤ ਤੁਹਾਡੇ ਚਰਨ ਦੀ ਖਾਕ, ਪ੍ਰਭ ਕਹਿੰਦਾ ਹੈ, ਉਹ ਉੱਡ ਉੱਡ ਕੇ ਮੈਂ ਆਪਣੇ ਮਸਤਕ ਨੂੰ ਲਾ ਲਈ।
ਭਗਵਾਨ ਭਗਤਾਂ ਨੂੰ ਕਿੰਨੀ ਵਡਿਆਈ ਦੇ ਰਹੇ ਨੇ, ਤੇ ਭਗਤਾਂ ਦੀ ਵੀ ਫਰਜ਼ ਬਣਦਾ ਹੈ ਆਪਣੇ ਭਗਵਾਨ ਦੀ ਸਿਫਤ ਸਲਾਹ ਕਰਨ ਲਈ ਆਪਣਾ ਜੀਵਨ, ਆਪਣਾ ਸਵਾਸ, ਆਪਣਾ ਦਮ ਲਗਾ ਦੇਣ, ਕਿਉਂਕਿ ਇਹ ਜੀਵਨ ਮਿਲਿਆ ਪ੍ਰਭੂ ਦੇ ਜਸ ਲਈ। ਉਹ ਅੱਗੇ, ਲੇਖੇ ਲੱਗੀ ਸੰਗਤ ਤੇਰੇ ਚਰਨਾਂ ਖਾਕ, ਜੋ ਉੱਡ ਉੱਡ ਮਸਤਕ ਲਾਈਆ, ਰੂਹ ਬੁੱਤ ਦੋਵੇਂ ਹੋਏ ਪਾਕ, ਪਾਕੀਜ਼ਗੀ ਪਾਕੀਜ਼ਗੀ ਇੱਕੋ ਘਰ ਵਿਖਾਈਆ, ਪਾਕੀਜ਼ਗੀ ਇੱਕੋ ਘਰ ਵਿਖਾਈਆ। ਹਰਜੂ ਮਿਲਿਆ, ਹਰਜੂ ਆਇਆ ਉੱਥੇ, ਉਹਦਾ ਹੀ ਸਵਾਗਤ ਹੋ ਰਿਹਾ। ਹਰਜੂ ਮਿਲਿਆ ਹਰਜਨ ਸਾਥ, ਨਾਤਾ ਆਪਣੇ ਨਾਲ ਜੜਾਈਆ। ਪਾਰ ਬ੍ਰਹਮ ਜਿੱਧਰ ਵੇਖੇ ਮਾਰ ਝਾਤ, ਪਾਰ ਬ੍ਰਹਮ ਜਿੱਧਰ ਵੇਖੇ ਮਾਰ ਝਾਤ, ਕਿਉਂਕਿ ਉਹ ਪੂਰਨ ਪਰਮੇਸ਼ਵਰ ਸਿੰਘਾਸਨ ਤੇ ਬਿਰਾਜਮਾਨ ਵੇਖ ਰਹੇ ਨੇ ਸੰਗਤ ਨੂੰ। ਪਾਰ ਬ੍ਰਹਮ ਜਿੱਧਰ ਵੇਖੇ ਮਾਰ ਝਾਤ, ਅੱਗੇ ਪਿੱਛੇ ਸੱਜੇ ਖੱਬੇ ਗੁਰਮੁਖ ਫੂਲ ਰਹੇ ਬਰਸਾਈਆ। ਇਹ ਹੈ ਪਾਤਸ਼ਾਹ ਦਾ ਸਵਾਗਤ ਸੰਗਤ ਨੇ ਕੀਤਾ। ਗੁਰਮੁਖ ਫੂਲ ਰਹੇ ਬਰਸਾਈਆ। ਵਿਸ਼ਨ ਬਰਮਾ ਸ਼ਿਵ ਕਰੋੜ ਤੇਤੀਸਾ, ਸੁਰ ਨਰ ਮੁਨਿ ਜਨ ਪੀਰ ਪੈਗੰਬਰ ਗੁਰ ਅਵਤਾਰ ਭਗਤ, ਪ੍ਰਭ ਨੇ ਲੋਕ ਮਾਤ ਖੋਲ੍ਹਿਆ ਤਾਕ, ਆਪਣਾ ਪਰਦਾ ਆਪ ਉਠਾਈਆ। ਅੱਜ ਸਾਰਾ ਤਾਕ ਖੋਲ੍ਹ ਦਿੱਤਾ, ਗੁਰ ਅਵਤਾਰ ਪੈਗੰਬਰ ਵੀ ਉੱਥੇ ਪੇਸ਼ ਹੋ ਗਏ। ਦੋ ਜਹਾਨਾਂ ਸ਼੍ਰੀ ਭਗਵਾਨ ਨਿਰਗੁਣ ਕੱਟ ਕੇ ਆਇਆ ਬਾਟ, ਪੰਧ ਮੁਕਾ ਵਾਹੋ ਦਾਈਆ। ਦੋ ਜਹਾਨਾਂ ਦਾ ਬਾਟ ਕੱਟ ਕੇ ਉਹ ਨਿਰਗੁਣ ਧਾਰ ਤੁਹਾਡੇ ਉਸ ਅਟਾਰਸੀ ਦੇ ਵਿੱਚ ਪਹੁੰਚੀ ਹੈ ਭਗਤ ਸਿੰਘ ਦੇ ਗ੍ਰਹਿ। ਦੋ ਜਹਾਨਾਂ ਦਾ ਪੰਧ ਮੁਕਾ ਕੇ ਪਾਤਸ਼ਾਹ ਕਹਿੰਦੇ ਨੇ। ਕਲਯੁਗ ਵੇਖ ਅੰਧੇਰੀ ਰਾਤ, ਗੁਰਮੁਖ ਸਾਚਾ ਚੰਦ ਚਮਕਾਈਆ, ਲੈ ਕੇ ਆਇਆ ਧੁਰ ਸੁਗਾਤ। ਤੇ ਭਗਤਾਂ ਨੂੰ ਕੀ ਸੁਗਾਤ ਦੇ ਰਹੇ ਨੇ? ਲੈ ਕੇ ਆਇਆ ਧੁਰ ਸੁਗਾਤ, ਨਾਮ ਇੱਕੋ ਝੋਲੀ ਪਾਈਆ। ਗੁਰਸਿੱਖਾਂ ਨੇ ਕਿਸ ਤਰ੍ਹਾਂ ਸਵਾਗਤ ਕੀਤਾ? ਇੱਕ ਤਾਂ ਫੂਲਨ ਵਰਖਾ, ਪ੍ਰਭੂ ਕਹਿੰਦੇ ਹਨ। ਦੂਸਰਾ, ਗੁਰਸਿੱਖਾਂ ਸਵਾਗਤ ਕੀਤਾ ਬੰਨ੍ਹ ਹਾਥ, ਹੱਥ ਜੋੜ ਕੇ ਪ੍ਰਭੂ ਦਾ, ਤੇ ਪਹਿਲਾਂ ਫੂਲਨ ਵਰਖਾ, ਫਿਰ ਹੱਥ ਬੰਨ੍ਹ ਕੇ। ਗੁਰਸਿੱਖਾਂ ਸਵਾਗਤ ਕੀਤਾ ਬੰਨ੍ਹ ਹਾਥ, ਗੁਰਮੁਖਾਂ ਪ੍ਰਭ ਕਰ ਕਿਰਪਾ ਲਹਿਣਾ ਝੋਲੀ ਪਾਈਆ। ਤੇ ਪ੍ਰਭ ਨੇ ਕੀ ਕਿਰਪਾ ਕੀਤੀ? ਉਹਨਾਂ ਦਾ ਲਹਿਣਾ ਉਹਨਾਂ ਦੀ ਝੋਲੀ ਪਾ ਦਿੱਤੀ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਮਿਹਰਬਾਨ ਮਿਹਰ ਨਜ਼ਰ ਉਠਾਈਆ। ਫੁੱਲ ਪੰਖੜੀਆਂ, ਜੋ ਫੁੱਲ ਪੰਖੜੀਆਂ ਗੁੰਚੇ ਹੱਸਣ, ਹੱਸ ਹੱਸ ਖੁਸ਼ੀ ਮਨਾਈਆ, ਇੱਕ ਦੂਜੇ ਨੂੰ ਹਾਲ ਦੱਸਣ। ਉਹ ਫੁੱਲ ਵੀ ਹੱਸ ਰਹੇ ਨੇ, ਇੱਕ ਦੂਜੇ ਨੂੰ ਹਾਲ ਦੱਸਣ, ਭੇਵ ਭੇਦ ਸਮਝਾਈਆ। ਵੇਖੋ ਪ੍ਰਭੂ ਜੂ ਹਿਰਦੇ ਆਇਆ ਵਸਣ। ਉਹ ਹੱਸ ਰਹੇ ਨੇ ਫੁੱਲ ਕਿ ਵੇਖੋ ਪ੍ਰਭੂ ਜੂ ਤੁਹਾਡੇ ਭਗਤਾਂ ਦੇ ਹਿਰਦੇ ਵਸਣ ਆ ਗਿਆ ਹੈ। ਵੇਖੋ ਹਰਜੂ ਹਿਰਦੇ ਆਇਆ ਵਸਣ, ਆਪ ਆਪਣੀ ਕਲ ਧਰਾਈਆ, ਬਾਲੇ ਬੱਚੇ ਅੱਗੇ ਅੱਗੇ ਨੱਸਣ, ਖੁਸ਼ੀਆਂ ਰੰਗ ਚੜ੍ਹਾਈਆ। ਇਹ ਉਹ ਸਵਾਗਤ ਦਾ ਸੀਨ ਹੈ। ਬਾਲੇ ਬੱਚੇ ਅੱਗੇ ਅੱਗੇ ਨੱਸਣ, ਖੁਸ਼ੀਆਂ ਰੰਗ ਚੜ੍ਹਾਈਆ। ਦੀਨ ਦਿਆਲ ਠਾਕੁਰ ਸੁਆਮੀ ਕੀ ਕਰਦੇ ਨੇ ਉਹ? ਅੱਗੇ ਅੱਗੇ ਨੱਚਦੇ ਨੇ। ਦੀਨ ਦਿਆਲ ਠਾਕੁਰ ਸੁਆਮੀ ਗਾਇਨ ਜਸਣ, ਉਹਦਾ ਜਸ ਗਾ ਰਹੇ ਨੇ ਸਾਰੇ। ਵੇਦ ਪੁਰਾਣ ਰਹੇ, ਵੇਦ ਪੁਰਾਣ ਰਹੇ ਸ਼ਰਮਾਈਆ। ਵੇਦ ਪੁਰਾਣ ਦੇ ਵਿੱਚ ਜਿਹੜਾ ਜਸ ਹੈ, ਉਹ ਸ਼ਰਮਾ ਰਹੇ ਨੇ। ਭਗਤਾਂ ਦਾ ਜਸ ਉਸ ਤੋਂ ਵੱਡਾ ਹੈ, ਪ੍ਰਭ ਕਹਿੰਦੇ ਹਨ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ। ਸੱਚ ਸਵਾਗਤ, ਇੱਥੇ ਦੇਖੋ ਮੋਹਰ ਲੱਗ ਗਈ ਹੁਣ। ਸੱਚ ਸਵਾਗਤ ਭਗਤ ਸਿੰਘ, ਭਗਤ ਸਿੰਘ ਜੋ ਆਏ ਭਗਤ, ਭਗਤ ਸਿੰਘ ਜੋ ਆਏ ਭਗਤ, ਭਗਵਤੀ ਭਗੌਤੀ ਸਿਮਰਤੀ, ਭਗਵਤੀ ਭਗੌਤੀ ਸਿਮਰਤੀ ਕਹਿੰਦੇ, ਅਰਦਾਸ ਕਰਦੇ ਨੇ ਭਗਵਤੀ ਭਗੌਤੀ ਸਿਮਰ ਕੇ। ਇੱਥੇ ਪਾਤਸ਼ਾਹ ਕੀ ਕਹਿੰਦੇ ਨੇ, ਉਹ ਸਾਰੀਆਂ ਆ ਗਈਆਂ। ਭਗਵਤੀ ਭਗੌਤੀ ਸਿਮਰਤੀ, ਸਤਵਾਦੀ ਅਨਾਦੀ ਵਿਸ਼ਮਾਦੀ ਬ੍ਰਹਮਾਦੀ, ਆਦਿ ਸ਼ਕਤ ਸਰਬ ਦੀ ਦਾਦੀ, ਸੇਵਾ ਰਹੀ ਕਮਾਈਆ। ਅੱਗੇ ਕੀ ਕਹਿੰਦੇ? ਅੱਗੇ ਪਾਤਸ਼ਾਹ ਇੱਕ ਹੋਰ ਗੱਲ ਐਡੀ ਵੱਡੀ ਕਰ ਦਿੰਦੇ ਨੇ, ਮਾਕੂਲ ਜਵਾਬ। ਜਵਾਬ ਭਾਵੇਂ ਠੀਕ ਦੇ ਰਹੇ, ਪਾਤਸ਼ਾਹ ਕਹਿੰਦੇ ਮਾਕੂਲ ਜਵਾਬ ਅਜੇ ਛੋਟਾ, ਅਜੇ ਛੋਟਾ, ਵੀ ਇਹ ਮੈਂ ਵਡਿਆਈ ਅਜੇ ਛੋਟੀ ਮੇਰੇ ਤੋਂ ਹੋਈ ਆ। ਮਾਕੂਲ ਜਵਾਬ ਅਜੇ ਛੋਟਾ, ਨਿੱਕੀ ਨਿੱਕੀ ਗੱਲ ਸਮਝਾਈ ਆ। ਗੁਰਸਿੱਖ ਸਵਾਗਤ ਐਡਾ ਵੱਡਾ ਮੋਟਾ, ਦੋ ਜਹਾਨ ਕੋਈ ਚੁੱਕ ਨਾ ਸਕੇ ਰਾਈਆ। ਗੁਰਸਿੱਖ ਸਵਾਗਤ ਐਡਾ ਵੱਡਾ ਮੋਟਾ, ਦੋ ਜਹਾਨ ਕੋਈ ਚੁੱਕ ਨਾ ਸਕੇ ਰਾਈਆ। ਸ਼੍ਰੀ ਭਗਵਾਨ ਮਿਹਰਬਾਨ ਨਿਰਗੁਣ ਆਇਆ ਕਸ ਲੰਗੋਟਾ, ਨਿਰਗੁਣ ਆਪਣਾ ਬਲ ਧਰਾਈਆ। ਗੁਰ ਅਵਤਾਰ ਪੀਰ ਪੈਗੰਬਰ ਕਹਿੰਦੇ ਰਹੇ, ਕੀ ਕਹਿੰਦੇ ਰਹੇ? ਦੱਸ ਆਪਣਾ ਪੋਤਾ, ਪ੍ਰਭ ਦੱਸ ਆਪਣਾ ਪੋਤਾ। ਭਗਤ ਪ੍ਰਭ ਦੇ ਪੋਤੇ ਨੇ, ਗੋਬਿੰਦ ਦੇ ਪੁੱਤਰ ਨੇ, ਅਕਾਲ ਪੁਰਖ ਦੇ ਪੋਤੇ ਨੇ। ਤਾਂਹੀਓਂ ਉਹ ਕਹਿੰਦੇ ਹਨ, ਕੀ ਕਹਿੰਦੇ? ਪ੍ਰਭ ਦੱਸ ਆਪਣਾ ਪੋਤਾ, ਪੁੱਤਰ ਗੁਰਮੁਖ ਮਾਤ ਵਡਿਆਈਆ। ਸ਼੍ਰੀ ਭਗਵਾਨ ਸਦਾ ਮਿਹਰਬਾਨ, ਜੁਗ ਚੌਕੜੀ ਹੋਏ ਭਗਤਾਂ ਜੋਗਾ, ਆਪਣੀ ਰੱਖੇ ਨਾ ਕੋਈ ਵਡਿਆਈਆ। ਹੋਏ ਭਗਤਾਂ ਜੋਗਾ, ਆਪਣੀ ਰੱਖੇ ਨਾ ਕੋਈ ਵਡਿਆਈਆ। ਪ੍ਰਭ ਕਹਿੰਦੇ, ਮੈਂ ਹੋਇਆ ਭਗਤਾਂ ਜੋਗਾ। ਉੱਚੀ ਕੂਕ ਸੁਣਾਏ, ਉੱਚੀ ਕੂਕ ਸੁਣਾਏ, ਪ੍ਰਭ ਸੁਣਾ ਰਹੇ ਹਨ। ਉੱਚੀ ਕੂਕ ਸੁਣਾਏ 14 ਲੋਕਾ, ਪਰਲੋਕ ਵਜੇ ਵਧਾਈਆ। ਜਿਸਨੇ ਹਰ ਕਾ ਨਾਮ ਸਤ ਗਾਇਆ ਸਲੋਕਾ, ਤਿਸ ਦਾ ਭਾਰ ਸਕੇ ਨਾ ਕੋਈ ਉਠਾਈਆ। ਜਿਸਨੇ ਇਹ ਸੱਤ ਦਾ ਸ਼ਲੋਕ ਗਾ ਲਿਆ, ਪਾਤਸ਼ਾਹ ਕਹਿੰਦੇ, ਕੋਈ ਵੀ ਤੁਹਾਡੇ ਗੁਰੂ ਅਵਤਾਰ ਪੈਗੰਬਰ ਤੁਹਾਡਾ ਭਾਰ ਨਹੀਂ ਉਠਾ ਸਕਦੇ, ਇਹ ਪ੍ਰਭ ਉਠਾ ਸਕਦੇ ਹਨ। ਤਿਸ ਦਾ ਭਾਰ ਸਕੇ ਨਾ ਕੋਈ ਉਠਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਦੇਵਨਹਾਰ ਸਾਚਾ ਵਰ। ਸੱਚ ਜਵਾਬ ਕਹੇ ਲਾਜਵਾਬ, ਸੱਚ ਜਵਾਬ ਕਹੇ ਲਾਜਵਾਬ। ਕਿਉਂ? ਸੱਚ ਲੋਕ ਮਾਤ ਨਜ਼ਰ ਕਿਸੇ ਨਾ ਆਈਆ। ਉਸ ਤੇ ਨਜ਼ਰ ਆ ਰਿਹਾ ਸੀ ਸੱਚ, ਕਿ ਲੋਕ ਮਾਤ ਚ ਨਜ਼ਰ ਹੀ ਨਹੀਂ ਆਉਂਦਾ। ਇਸ ਕਰਕੇ ਇਹ ਜਵਾਬ ਸੀ, ਇਹ ਜੋ ਵਡਿਆਈ ਸੀ, ਭਗਤਾਂ ਨੇ ਜੋ ਸਵਾਗਤ ਕੀਤਾ ਸੀ, ਪਾਤਸ਼ਾਹ ਕਹਿੰਦੇ ਲਾਜਵਾਬ, ਸੱਚ ਲੋਕ ਮਾਤ ਨਜ਼ਰ ਕਿਸੇ ਨਾ ਆਈਆ। ਪਾਤਸ਼ਾਹ ਇਸੇ ਤਰ੍ਹਾਂ, ਹਾਂ, ਬਸ ਇੱਕ ਮਿੰਟ।
ਹਾਂਜੀ, ਹਾਂਜੀ। ਬਸ ਸਮਾਂ।
ਹਾਂ।
ਪਾਤਸ਼ਾਹ ਇਸੇ ਤਰ੍ਹਾਂ ਉੱਥੇ ਇਟਾਰਸੀ ਫਿਰ ਟੋਪਨ ਰਾਮ ਦੇ ਗ੍ਰਹਿ ਚਲੇ ਗਏ। ਟੋਪਨ ਰਾਮ ਨਾਂ ਸੁਣਿਆ ਹੋਣਾ, ਟੋਪਨ ਰਾਮ ਪਿਛਲਾ ਜਾਮਾ ਕਹਿੰਦੇ ਸੀ ਉਹਦਾ ਰਾਵਣ ਦਾ। ਤੇ ਟੋਪਨ ਰਾਮ ਦੀ ਗੱਲ ਇੱਕ ਪਾਤਸ਼ਾਹ ਨੇ ਉਸ ਦਿਨ ਕਹੀ, ਜਿਹੜੀ ਕਿ ਸਾਰਿਆਂ ਨੇ ਸਮਝਣ ਦੀ ਲੋੜ ਹੈ। ਪਾਤਸ਼ਾਹ ਕੀ ਕਹਿੰਦੇ ਨੇ ਹੁਣ, ਇਹ ਨਿਮਰਤਾ ਵਿੱਚ ਉਹਨਾਂ ਨੇ ਵਡਿਆਈ ਵੀ ਕਰ ਦਿੱਤੀ ਕਿ ਮੈਂ ਭਗਤਾਂ ਜੋਗਾ ਹੋ ਗਿਆ ਤੇ ਮੇਰੀ ਇੰਨੀ ਫੂਲਣ ਵਰਖਾ ਕੀਤੀ। ਟੋਪਨ ਰਾਮ ਦੇ ਘਰੇ ਪਾਤਸ਼ਾਹ ਕਹਿੰਦੇ ਨੇ, ਭਗਤੋ, ਸੁਣੋ, ਭਗਤਾਂ ਨੂੰ ਟੋਪਨ ਰਾਮ ਦੇ ਘਰੇ ਕੀ ਸਮਝਾਉਂਦੇ ਨੇ ਭਗਤਾਂ ਨੂੰ ਕਿ ਮੈਂ ਕੌਣ ਹਾਂ। ਸ੍ਰੀ ਭਗਵਾਨ ਤੁਹਾਡੀਆਂ ਸੁੱਖਣਾ ਰਿਹਾ ਸੁੱਖ। ਸੁੱਖਣਾ ਕੌਣ ਸੁੱਖਦਾ ਹੈ? ਜਾਂ ਮਾਂ ਸੁੱਖਦੀ ਹੈ ਆਪਣੇ ਬੱਚੇ ਦੀ, ਜਾਂ ਭਗਵਾਨ ਸੁੱਖਦਾ ਹੈ ਆਪਣੇ ਭਗਤਾਂ ਦੀ? ਸ੍ਰੀ ਭਗਵਾਨ ਤੁਹਾਡੀਆਂ ਸੁੱਖਣਾ ਰਿਹਾ ਸੁੱਖ, ਚਾਰ ਯੁਗ ਮੇਲ ਮਿਲਾਵਾ ਏਕਾ ਥਾਈਆਂ, ਕਿਉਂ ਲੁਕਾਉਂਦੇ ਫਿਰਦੇ ਮੁਖ? ਉਹ ਕਿਉਂ ਮੁਖ ਲੁਕਾਉਂਦੇ ਫਿਰਦੇ ਹੋ? ਭਗਤ ਦਾ ਜਸ ਕਰੇ, ਭਗਵਾਨ ਦਾ ਜਸ ਕਰਨ ਲਈ ਆਏ ਹੋ ਤੇ ਲੁਕਦੇ ਫਿਰਦੇ ਹੋ। ਇੱਥੇ ਪਾਤਸ਼ਾਹ ਦੱਸ ਰਹੇ ਉਹਨਾਂ ਨੂੰ, ਕਿਉਂ ਲੁਕਾਉਂਦੇ ਫਿਰਦੇ ਮੁਖ, ਲੁਕਿਆਂ ਕੋਈ ਰਹਿਣ ਨਾ ਪਾਈਆ। ਉਹ ਥੱਲੇ ਡਿੱਗਿਆਂ ਗੋਦੀ ਲੈ ਚੁੱਕ, ਥੱਲੇ ਡਿੱਗਿਆਂ ਗੋਦੀ ਲੈ ਚੁੱਕ, ਹਲੂਣਾ ਦੋ ਜਹਾਨ ਵਿਖਾਈਆ। ਜੇ ਤੁਸੀਂ ਨਹੀਂ ਝੁਕਦੇ, ਜੇ ਪ੍ਰਭੂ ਦੇ ਆ ਕੇ ਤੁਸੀਂ ਆਪਣਾ ਨਤਮਸਤਕ ਨਹੀਂ ਹੁੰਦੇ, ਜੇ ਤੁਸੀਂ ਨਹੀਂ ਝੁਕਦੇ ਪ੍ਰਭ ਤੁਹਾਨੂੰ ਝੁਕੇ, ਜੇ ਤੁਸੀਂ ਨਹੀਂ ਝੁਕਦੇ ਪ੍ਰਭ ਤੁਹਾਨੂੰ ਝੁਕੇ, ਤੁਹਾਡੇ ਕੋਲੋਂ ਆਪਣੀ ਭੁੱਲ ਲੈ ਬਖਸ਼ਾਈ ਆ, ਤੁਹਾਡੇ ਕੋਲੋਂ ਆਪਣੀ ਭੁੱਲ ਬਖਸ਼ਾ ਲਵੇ। ਤੇ ਦੇਖ ਲਓ ਪ੍ਰਭ ਕਿਸ ਤਰ੍ਹਾਂ ਦੇ ਸ਼ਬਦ ਵਰਤੇ, ਜਸਵੰਤ ਇੱਥੇ ਨਾਲ ਸ਼ਹਾਦਤ ਪਾ ਰਹੇ ਨੇ, ਕਿਉਂਕਿ ਜਸਵੰਤ ਟੋਪਨ ਰਾਮ, ਜਸਵੰਤ ਸਿੰਘ ਭਗਤ ਸਿੰਘ ਦਾ ਸੰਮਣ ਮੂਸਣ ਵਾਲਾ ਜਸਵੰਤ ਪਾਤਸ਼ਾਹ ਕਹਿੰਦੇ ਨੇ, ਜੇ ਤੁਸੀਂ ਨਹੀਂ ਝੁਕਦੇ ਪ੍ਰਭ ਤੁਹਾਨੂੰ ਝੁਕੇ, ਤੁਹਾਡੇ ਕੋਲੋਂ ਆਪਣੀ ਭੁੱਲ ਲੈ ਬਖਸ਼ਾਈ ਆ। ਜਸਵੰਤ ਰੋ ਰੋ ਦਿਨੇ ਰਾਤ ਪੁੱਛੇ, ਪ੍ਰਭ ਇਹ ਕੀ ਖੇਲ ਵਰਤਾਈ ਆ। ਜਸਵੰਤ ਦੀ ਗਵਾਹੀ ਆ ਗਈ, ਉਹ ਰੋ ਰੋ ਕੇ ਪੁੱਛਦਾ ਹੈ ਪ੍ਰਭ ਨੂੰ ਕਿ ਪ੍ਰਭ ਇਹ ਕੀ ਖੇਡ ਕਰ ਰਹੇ ਹੋ? ਕਦੇ ਭਗਤਾਂ ਨੂੰ ਕਹਿੰਦੇ ਹੋ ਜੇ ਭਗਤੋ ਤੁਸੀਂ ਨਹੀਂ ਝੁਕਦੇ ਮੈਂ ਤੁਹਾਨੂੰ ਝੁਕਾਂ, ਆਪਣੀ ਭੁੱਲ ਬਖਸ਼ਾ ਲਵਾਂ। ਸੋ ਮੇਰੇ ਸਾਹਿਬੇ ਆਲਮ Nehklank ਦੀ ਸਿਫਤ ਸਲਾਹ ਕਰਦਿਆਂ ਕਈ ਗਲਤੀਆਂ ਹੋ ਜਾਂਦੀਆਂ ਨੇ। ਸਾਹਿਬ ਸੱਚੇ ਪਾਤਸ਼ਾਹ ਪਾਸੋਂ ਆਪ ਪਾਸੋਂ ਮਾਫੀ ਮੰਗਦਾ ਫਿਰ ਬੇਨਤੀ ਕਰਾਂਗਾ ਕਿ ਭਗਤੋ ਕਿਉਂ ਫਿਰਦੇ ਲੁਕਦੇ? ਉਹ ਕਹਿੰਦਾ ਮੈਂ ਤਾਂ ਤੁਹਾਨੂੰ ਗਿਰਿਆਂ ਨੂੰ ਚੱਕਣ ਆ ਗਿਆ। ਸੋ ਇਸ ਸ਼ਬਦ ਵੱਲ ਧਿਆਨ ਦੇਣਾ, ਤੇ ਜੇ ਤੁਸੀਂ ਨਹੀਂ ਝੁਕਦੇ ਤਾਂ ਪ੍ਰਭ ਤੁਹਾਨੂੰ ਝੁਕੇ। ਇਹਦੇ ਵੱਲ ਵੀ ਇਹ ਬਹੁਤ ਵਿਚਾਰ ਵਾਲਾ ਸ਼ਬਦ ਹੈ। ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰ। ਸੋ ਜੈਕਾਰਿਆਂ ਦਾ ਸਾਥ ਦੇਣਾ। ਸੋ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।